ਇਸ ਸਮੇਂ ਦੀ ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਬਟਾਲਾ ਤੋਂ, ਜਿੱਥੇ ਐਮਐਲਏ ਬਟਾਲਾ ਸ਼ੈਰੀ ਕਲਸੀ ਨੇ ਅਚਾਨਕ ਹੀ ਸ਼ਹਿਰ ਦਾ ਦੌਰਾ ਕਰ ਦਿੱਤਾ। ਦੌਰਾ ਕਰਦੇ ਸਮੇਂ ਉਹਨਾਂ ਨੇ ਬਹੁਤ ਸਾਰੀਆਂ ਕਮੀਆਂ ਪਾਈਆਂ। ਤੁਹਾਨੂੰ ਦੱਸ ਦਈਏ ਕਿ ਉਹਨਾਂ ਨੇ ਇਹ ਦੌਰਾ ਸਰਕਾਰੀ ਦਫ਼ਤਰਾਂ 'ਚ ਕੀਤਾ ਹੈ। ਡਿਊਟੀ ਵਿੱਚ ਕੁਤਾਹੀ ਵਰਤਣ ਕਾਰਨ ਸੈਂਟਰੀ ਇੰਸਪੈਕਟਰ ਵਿਕਾਸ ਵਾਸੂਦੇਵ ਨਗਰ ਨਿਗਮ ਬਟਾਲਾ ਨੂੰ ਸਸਪੈਂਡ ਕਰ ਦਿੱਤਾ ਗਿਆ ਹੈ। ਕਈ ਦਿਨਾਂ ਤੋਂ ਦੱਸਿਆ ਜਾ ਰਿਹਾ ਹੈ ਕਿ ਐਮਐਲਏ ਬਟਾਲਾ ਨੂੰ ਉਹਨਾਂ ਦੇ ਸੰਬੰਧੀ ਸ਼ਿਕਾਇਤਾਂ ਮਿਲ ਰਹੀਆਂ ਸੀ ਹਨ, ਜਿਸ ਕਰਕੇ ਸ਼ੈਰੀ ਕਲਸੀ ਵਿਧਾਇਕ ਨੇ ਮੌਕੇ ਤੇ ਜਾ ਕੇ ਜੋ ਦੇਖਿਆ ਤਾਂ ਇੰਸਪੈਕਟਰ ਵਿਕਾਸ ਵਾਸੂਦੇਵ ਉੱਥੋਂ ਨੌਕਰੀ ਤੋਂ ਗਾਇਬ ਪਾਏ ਗਏ, ਜਿਨ੍ਹਾਂ ਨੂੰ ਮੌਕੇ ਤੇ ਸਸਪੈਂਡ ਕਰ ਦਿੱਤਾ ਗਿਆ।
ਅ, ਦੇਖੋ, ਮੈਂ ਤੁਹਾਨੂੰ ਅੱਗੇ ਇੱਕ ਬੇਨਤੀ ਕਰਦਾ ਹੁੰਦਾ ਵੀ ਸ਼ਹਿਰ ਪਿਆਰਾ ਹੈ ਸਾਡੇ, ਮੈਨੂੰ ਮੇਰੇ ਬਟਾਲੇ ਹਲਕੇ ਦੇ ਲੋਕ ਪਿਆਰੇ ਨੇ। ਜੇ ਉਹ ਸੁਖੀ ਨਹੀਂ, ਉਹ ਖੁਸ਼ ਨਹੀਂ, ਤੇ ਫਿਰ ਜਿਹੜਾ ਅਫਸਰ ਦੀ ਜਿਹੜੀ ਕਮੀ ਹੋਊਗੀ, ਆਪਾਂ ਉਹ ਕਮੀ ਨੂੰ ਬਾਹਰ ਕੱਢ ਕੇ ਉਹ ਸਾਈਡ ਤੇ ਜ਼ਰੂਰ ਕਰਾਂਗੇ। ਸੋ ਅ, ਜਾਣ ਬੁੱਝ ਕੇ ਮੈਂ ਕਹਿ ਸਕਦਾ ਵੀ ਜਿਹੜਾ ਅ, ਸਾਰਾ ਤੰਤਰ ਹੁੰਦਿਆਂ ਹੋਇਆਂ ਵੀ ਜੇ ਬੰਦਾ ਕੰਮ ਨਾ ਕੋਈ ਕਰ ਪਾਵੇ ਤੇ ਫਿਰ ਉਹਦੀ ਨੀਅਤ 'ਚ ਖੋਟ ਆ। ਸੋ ਜਿਹੜੇ ਜਿਹੜੇ ਨੀਅਤ 'ਚ ਖੋਟ ਵਾਲਾ, ਉਹ ਤੇ ਹੁਣ ਅ, ਨਹੀਂ ਆਪਾਂ ਕਿ ਹਰ ਹਾਲ ਦੇ ਵਿੱਚ ਜਿਹੜਾ ਬਖਸ਼ਿਆ ਨਹੀਂ ਜਾਊਗਾ। ਸੋ ਬਟਾਲੇ ਨੂੰ ਤਗੜੇ ਕਰਾਂਗੇ, ਤਰੱਕੀ 'ਚ ਲੈ ਕੇ ਜਾਵਾਂਗੇ, ਕਿਉਂਕਿ ਕੱਲੀ ਕੱਲੀ ਚੀਜ਼ ਵਾਚ ਕਰ ਰਹੇ ਹਾਂ। ਹਾਲੇ ਸ਼ਹਿਰ ਦਾ ਥੋੜੀ ਜਿਹੀ ਮੈਨੂੰ ਦਿੱਕਤ ਆ ਰਹੀ ਹੈ ਕਿਉਂਕਿ ਕਾਰਪੋਰੇਸ਼ਨ ਪ੍ਰੋਪਰਲੀ ਮੇਰੇ ਅੰਡਰ ਨਹੀਂ ਆ। ਜਦੋਂ ਸਾਡੀ ਪਾਰਟੀ ਦੇ ਅੰਡਰ ਆ ਗਈ, ਉਸ ਤੋਂ ਬਾਅਦ ਜਿਹੜਾ ਵਾ ਵੀ ਇਹ ਸਾਰਾ ਹੀ ਜਿਹੜਾ ਕੰਮ ਹੈ ਤੇ ਫਿਰ ਲੋਕਾਂ ਦੀ ਟੈਨਸ਼ਨ ਨਹੀਂ, ਫਿਰ ਸਾਡੇ ਆਪਣੇ ਆਪ ਬੰਦਿਆਂ ਦੀ ਟੈਨਸ਼ਨ ਹੋ ਜੂ।
Aone Punjabi Tv ਲਈ ਬਟਾਲਾ ਤੋਂ ਲਵਪ੍ਰੀਤ ਖੁਸ਼ੀਪੁਰ ਦੀ ਰਿਪੋਰਟ।